ਬਾਈ ਸਤਿ ਸ੍ਰੀ ਅਕਾਲ ਜੀ। ਭਾਈ ਲਾਲੋ ਵਿਰਾਸਤੀ ਇਮਾਰਤਾਂ ਦੇ ਇਸ ਵਰਕੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡਾ ਵੀਡੀਓ ਬਣਾਉਣ ਦਾ ਮੁੱਖ ਉਦੇਸ਼ ਇਹ ਹੈ ਜੀ ਕਿ ਸਾਡੀਆਂ ਪੁਰਾਣੀਆਂ ਇਤਿਹਾਸਕ ਤੇ ਵਿਰਾਸਤੀ ਇਮਾਰਤਾਂ ਦੀ ਸਾਂਭ ਸੰਭਾਲ। ਇਤਿਹਾਸਕ ਤੋਂ ਭਾਵ ਹੈ ਸਾਡੇ ਪੁਰਾਤਨ ਗੁਰੂ ਘਰ, ਮੰਦਰ, ਮਸਜਿਦਾਂ, ਜਿਹੜੇ ਕਿ ਸੌ ਡੇਢ ਸੌ ਸਾਲ ਜਾਂ ਦੋ ਸੌ ਸਾਲ ਪੁਰਾਣੇ ਆ ਜਾਂ ਸੰਨ ਸੰਤਾਲੀ ਤੋਂ ਪਹਿਲਾਂ ਦੇ ਇੱਥੇ ਖੜ੍ਹੇ ਹੈ, ਵੀ ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ, ਉਹਨਾਂ ਨੂੰ ਤੋੜਿਆ ਭੰਨਿਆ ਨਾ ਜਾਵੇ। ਪਰ ਜਾਣੇ ਅਣਜਾਣੇ ਅਸੀਂ ਕੀ ਕਰਦੇ ਹਾਂ, ਅਸੀਂ ਉਹਨਾਂ ਨੂੰ ਢਾਹ ਦਿੰਦੇ ਹਾਂ ਜਾਂ ਢਹਿ ਢੇਰੀ ਕਰਕੇ ਉਹਨਾਂ ਦੀ ਜਗ੍ਹਾ ਨਵੀਂ ਸੀਮੈਂਟ ਬਜਰੀ ਦੀ ਇਮਾਰਤ ਖੜ੍ਹੀ ਕਰ ਦਿੰਦੇ ਹਾਂ। ਅਤੇ ਜੋ ਪੁਰਾਤਨ ਸੀ ਜਾਂ ਜੋ ਇਤਿਹਾਸਕ ਸੀ ਜਾਂ ਕਹਿ ਲਓ ਸਾਡੀ ਵਿਰਾਸਤੀ ਸੀ, ਜੋ ਸਾਡੇ ਪੁਰਖਿਆਂ ਨੇ, ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਨਾਲ ਬਣਾਈ, ਅਤੇ ਸ਼ਾਇਦ ਸਾਥੋਂ ਦੁਬਾਰਾ ਉਹੋ ਜਿਹੀ ਬਣੇ ਵੀ ਨਾ। ਪਰ ਮੇਰਾ ਨਿੱਜੀ ਤੌਰ 'ਤੇ ਵਿਚਾਰ ਆ, ਮੇਰਾ ਮੰਨਣਾ ਹੈ ਵੀ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਕੋਈ ਇਮਾਰਤ ਬਚ ਸਕਦੀ ਹੈ ਤਾਂ ਉਹ ਬਚਾ ਕੇ ਰੱਖੀ ਜਾਵੇ, ਉਹਨੂੰ ਉਸੇ ਮਸਾਲੇ ਨਾਲ, ਉਸੇ ਢੰਗ ਨਾਲ, ਜਿਹੜੇ ਢੰਗ ਨਾਲ ਉਹ ਬਣੀ ਹੋਈ ਹੈ, ਉਹਦੀ ਸਾਂਭ ਸੰਭਾਲ ਉਸੇ ਤਰ੍ਹਾਂ ਰੱਖੀ ਜਾਵੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਉਹਨੂੰ ਦੇਖ ਸਕਣ, ਉਹਨੂੰ ਸਮਝ ਸਕਣ ਵੀ ਕਿਵੇਂ ਕਿੰਨੀ ਮਿਹਨਤ ਨਾਲ ਉਹ ਚੀਜ਼ਾਂ ਬਣਾਈਆਂ ਗਈਆਂ। ਅਤੇ ਬਾਕੀ ਬਾਈ ਮੈਂ ਬਹੁਤ ਸਾਰੀਆਂ ਇਹੋ ਜਿਹੀਆਂ ਇਮਾਰਤਾਂ ਆਪਦੇ ਅੱਖੀਂ ਵੀ ਖਤਮ ਹੁੰਦੀਆਂ ਦੇਖੀਆਂ, ਜਿਨ੍ਹਾਂ ਦੀ ਜਗ੍ਹਾ ਅੱਜ ਨਵੀਆਂ ਇਮਾਰਤਾਂ ਸ਼ੁਰੂ ਕਰਤੀਆਂ। ਕਿਉਂਕਿ ਬਾਈ ਸਾਡੇ ਨੇੜੇ ਤੇੜੇ ਹੀ ਸਾਡੀ ਪੰਜਾਬ ਦੀ ਵਿਰਾਸਤ, ਸਾਡੇ ਪੁਰਖਿਆਂ ਦੀ ਵਿਰਾਸਤ, ਸਾਡੇ ਪੁਰਾਣੇ ਘਰ, ਹਵੇਲੀਆਂ, ਸਾਡੇ ਸਾਂਝੇ ਖੂਹ, ਸਾਡੀਆਂ ਸਾਂਝੀਆਂ ਧਰਮਸ਼ਾਲਾਵਾਂ ਅੱਜ ਵੀ ਕਈ ਆਖਰੀ ਸਾਹਾਂ 'ਤੇ ਹੋਈਆਂ ਖੜ੍ਹੀਆਂ। ਅਤੇ ਪਰ ਕੁਝ ਘਰ ਅਤੇ ਕੁਝ ਹਵੇਲੀਆਂ ਤਾਂ ਇਹੋ ਜਿਹੀਆਂ ਨੇ, ਇੰਨੀਆਂ ਮਜ਼ਬੂਤ ਨੇ, ਜਾਂ ਕਹਿ ਲਓ ਵੀ ਦੋ ਦੋ ਢਾਈ ਢਾਈ ਇੱਟ ਚੌੜੀਆਂ ਕੰਧਾਂ ਇੰਨੀਆਂ ਮਜ਼ਬੂਤ ਹੈ ਵੀ ਜੇ ਆਪਾਂ ਉਹਨਾਂ ਨੂੰ ਢਾਹ ਬੈਠੇ ਤਾਂ ਮੈਨੂੰ ਲੱਗਦਾ ਵੀ ਅਸਾਂ ਸਾਥੋਂ ਉਹੋ ਜਿਹੀਆਂ ਦੁਬਾਰਾ ਨਹੀਂ ਬਣਨੀਆਂ, ਪੈਸਾ ਚਾਹੇ ਜਿੰਨਾ ਮਰਜ਼ੀ ਖਰਚ ਕਰ ਲਈਏ। ਅਤੇ ਇਸ ਲਈ ਆਓ ਆਪਾਂ ਆਪਣੀ ਵਿਰਾਸਤ ਨੂੰ ਸੰਭਾਲੀਏ, ਤੇ ਸੰਭਾਲ ਕਿਵੇਂ ਕਰਨੀ ਹੈ, ਇਹ ਗੱਲ ਕਰਾਂਗੇ ਆਪਾਂ ਅਗਲੀ ਵੀਡੀਓ 'ਚ। ਤੇ ਅਖੀਰ ਤੇ ਮੈਂ ਆਪਣੇ ਭਰਾਵਾਂ ਨੂੰ ਇਹੀ ਕਹੂੰਗਾ ਕਿ ਆਪਣੀ ਵਿਰਾਸਤ ਤੇ ਆਪਣੀ ਬੋਲੀ ਨੂੰ ਪਿਆਰ ਕਰਨ ਵਾਲੇ ਸਾਡੇ ਨਾਲ ਜੁੜੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।